ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਬੇਲਾ ਤੇ ਅੱਜ ਲੈ ਕੇ ਹਾਜ਼ਰ ਹਾਂ ਤੁਹਾਨੂੰ ਨਿਊਯਾਰਕ ਦੇ ਇਲਾਕੇ ਰਿਚਮੰਡ ਹਿੱਲ ਦੇ ਵਿੱਚ, ਜਿਹਨੂੰ ਅਸੀਂ ਪਿਆਰ ਦੇ ਨਾਲ ਮਿੰਨੀ ਪੰਜਾਬ ਵੀ ਆਖਦੇ ਹਾਂ। ਇਸ ਇਲਾਕੇ ਦੇ ਵਿੱਚ ਅੱਜ ਖਾਸ ਤੌਰ ਤੇ ਸੰਤ ਬਾਬਾ ਦਲੀਪ ਸਿੰਘ ਵੈਲਫੇਅਰ ਸੁਸਾਇਟੀ ਨੰਗਲ ਲੁਬਾਣਾ ਦੇ ਵੱਲੋਂ ਖਾਸ ਤੌਰ ਤੇ ਅੱਜ ਜਿਹੜਾ ਹੈ ਆਪਣੇ ਸੰਤਾਂ ਮਹਾਂਪੁਰਖਾਂ ਦਾ ਜਿਹੜਾ ਬਰਸੀ ਦਾ ਦਿਹਾੜਾ ਜਿਹੜਾ ਹੈ, ਉਸ ਨੂੰ ਬੜੇ ਸ਼ਰਧਾ ਭਾਵ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਦੇ ਨਾਲ ਖਾਸ ਤੌਰ ਤੇ Gurdwara Baba Makhan Shah Lubana ਸਿੱਖ ਸੈਂਟਰ ਦੀ ਸਮੂਹ ਕਮੇਟੀ ਅਤੇ ਸੰਗਤਾਂ ਦੇ ਵੱਲੋਂ ਵੀ ਸਹਿਯੋਗ ਜਿਹੜਾ ਦਿੱਤਾ ਜਾ ਰਿਹਾ ਹੈ। ਸੋ ਇਹ ਉਪਰਾਲੇ ਜਿਹੜੇ ਨੇ ਖਾਸ ਤੌਰ ਤੇ ਹੈਗੇ ਨੇ ਕਿ ਅਸੀਂ ਆਪਣੇ ਜਿਹੜੀ ਨੌਜਵਾਨ ਪੀੜ੍ਹੀ ਜਿਹੜੀ ਇਸ ਧਰਤੀ ਦੇ ਉੱਤੇ ਜਨਮ ਲੈ ਰਹੀ ਹੈ, ਅਸੀਂ ਉਹਨੂੰ ਆਪਣੇ ਵਿਰਸੇ ਦੇ ਨਾਲ ਜੋੜ ਸਕੀਏ, ਆਪਣੇ ਸੱਭਿਆਚਾਰ ਦੇ ਨਾਲ ਜੋੜ ਸਕੀਏ ਅਤੇ ਆਪਣੇ ਖਾਸ ਤੌਰ ਤੇ ਸੰਤਾਂ ਮਹਾਂਪੁਰਖਾਂ ਦੇ ਨਾਲ ਜਿਹੜੇ ਆ ਉਹਨਾਂ ਦੀ ਕਿਤਨਾ ਇੱਕ ਇੱਕ ਇੰਟਰੋਡਕਸ਼ਨ ਜਿਹੜੀ ਆ ਉਹ ਕਰਵਾ ਸਕੀਏ। ਤੇ ਇਹੋ ਜਿਹੇ ਜਿਹੜੇ ਉਪਰਾਲੇ ਨੇ ਸਫਲੇ ਵੀ ਹੁੰਦੇ ਨੇ, ਕਿਉਂਕਿ ਛੋਟੀ ਉਮਰੇ ਬੱਚੇ ਜਿਹੜੇ ਨੇ ਉਹ ਇੱਥੇ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਅਸੀਂ ਵੇਖਦੇ ਸਨ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਵੱਖ-ਵੱਖ ਤਰੀਕੇ ਦੀਆਂ ਸੇਵਾਵਾਂ ਨਿਭਾਉਂਦੇ ਨੇ, ਇੱਥੇ ਵੀ ਖਾਸ ਤੌਰ ਤੇ ਨਿਊਯਾਰਕ ਦੇ ਵਿੱਚ ਬੱਚੇ ਜਿਹੜੇ ਨੇ ਲੰਗਰਾਂ ਦੀਆਂ ਸੇਵਾਵਾਂ ਹੋਣ, ਸਫਾਈ ਦੀਆਂ ਸੇਵਾਵਾਂ ਹੋਣ, ਉਹ ਸਾਰੀਆਂ ਜਿਹੜੀਆਂ ਨੇ ਉਸੇ ਤਰੀਕੇ ਨਾਲ ਨਿਭਾਉਂਦੇ ਨੇ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ, ਭਾਂਤ ਭਾਂਤ ਦੇ ਜਿਹੜੇ ਸਟਾਲ ਲੱਗੇ ਨੇ ਉਹਨਾਂ ਦੇ ਬਾਰੇ ਵੀ ਦੱਸਦੇ ਹਾਂ ਅਤੇ ਅੰਦਰ ਜਿਹੜਾ ਗੁਰਬਾਣੀ ਕੀਰਤਨ ਹੋ ਰਿਹਾ ਉਹਦੇ ਬਾਰੇ ਵੀ ਤੁਹਾਨੂੰ ਜਿਹੜੀ ਹੈ ਤਸਵੀਰਾਂ ਜਿਹੜੀਆਂ ਨੇ ਇਸ ਰਿਪੋਰਟ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਉਂਦੇ ਹਾਂ। ਆਓ ਜੀ ਲੈ ਕੇ ਚੱਲਦੇ ਹਾਂ ਤੁਹਾਨੂੰ Gurdwara Baba Makhan Shah Lubana ਸਿੱਖ ਸੈਂਟਰ ਦੇ ਅੰਦਰ, ਜਿੱਥੇ ਸੰਤ ਬਾਬਾ ਦਲੀਪ ਸਿੰਘ ਨੰਗਲ ਲੁਬਾਣੇ ਵਾਲਿਆਂ ਦੀ ਜਿਹੜੀ ਹੈ ਬਰਸੀ ਨੂੰ ਬੜੇ ਸ਼ਰਧਾ ਭਾਵ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ।
ਵਾਹੋ ਵਾਹੋ ਸੇ ਜਨ ਸਦਾ ਕਰੇ, ਜਿਨ ਕੋ ਆਪੇ ਦੇ ਬੁਝਾਈ, ਜਿਨ ਕੋ ਆਪੇ ਦੇ ਬੁਝਾਈ। ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਮਨ ਨਿਰਮਲ ਹੋਵੈ। ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੈ। ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੈ। ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ। ਵਾਹੋ।
ਆਹੋ ਗੁਰਸਿੱਖ ਜੋ ਨਿਤ ਕਰੇ, ਸੋ ਮਨ ਚਿੰਦਿਆ ਫਲ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪਵਿੱਤਰ ਦਿਹਾੜਾ ਧੰਨ ਧੰਨ ਬਾਬਾ ਦਲੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਜੋ ਹਰ ਸਾਲ ਸਾਲਾਨਾ ਬਰਸੀ ਧੰਨ ਧੰਨ ਬਾਬਾ ਦਲੀਪ ਸਿੰਘ ਦੀ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਈ ਜਾਂਦੀ ਹੈ। ਅੱਜ ਅਸੀਂ ਸਾਰੇ ਰਲ ਕੇ ਗੁਰਦੁਆਰਾ ਸੁਸਾਇਟੀ, ਹੋਰ ਸੁਸਾਇਟੀਆਂ ਔਰ ਨੰਗਲ ਲੁਬਾਣਾ ਦੀ ਸਮੂਹ ਸੰਗਤ ਰਲ ਕੇ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਬਹੁਤ ਵੱਡੇ ਪੱਧਰ 'ਤੇ ਬਰਸੀ ਮਨਾ ਰਹੇ ਹਾਂ। ਅਸੀਂ ਸਾਰੀ ਸੰਗਤ ਨੂੰ ਇੱਥੇ ਆਉਣ 'ਤੇ ਜੀ ਆਇਆਂ ਕਹਿੰਦੇ ਹਾਂ ਔਰ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਇੱਦਾਂ ਹੀ ਇਹ ਮੇਲੇ ਲਾਉਂਦੇ ਰਹੀਏ ਔਰ ਸੰਗਤ ਇੱਥੇ ਆਉਂਦਾ ਹੀ ਆਉਂਦੀ ਰਹੇ ਔਰ ਸਾਨੂੰ ਸੰਗਤ ਦਾ ਬਹੁਤ ਜ਼ਿਆਦਾ ਉਤਸ਼ਾਹ ਚਾਹੀਦਾ ਹੈ ਔਰ ਸੰਗਤ ਸਾਡੀ ਹਰ ਗੱਲ ਮੰਨ ਕੇ ਇੱਥੇ ਗੁਰੂ ਦੇ ਘਰ 'ਚ ਨਤਮਸਤਕ ਹੁੰਦੇ ਹਨ ਔਰ ਕਿ ਜਾ ਕੇ ਅਸੀਂ ਜੋ ਕਿ ਬਾਬਾ ਦਲੀਪ ਸਿੰਘ ਦੇ ਪਾਏ ਪੂਰਨਿਆਂ 'ਤੇ ਚੱਲ ਸਕੀਏ ਔਰ ਜੋ ਆਪਣੇ ਵੱਡੇ ਵਡੇਰੇ ਉਹਨਾਂ ਦੀ ਸੇਧ ਲੈ ਸਕੀਏ ਔਰ ਆਪਣੇ ਛੋਟੇ ਛੋਟੇ ਬੱਚੇ ਜੋ ਉਹਨਾਂ ਨੂੰ ਵੀ ਇਹਨਾਂ ਬਾਰੇ ਗਿਆਨ ਹੋਵੇ ਵੀ ਇਹ ਸਾਡੇ ਜੋ ਵੱਡੇ ਵਡੇਰੇ ਆ, ਇਹ ਬਰਸੀ ਮਨਾਉਂਦੇ ਆ, ਕਾਹਤੋਂ ਮਨਾਉਂਦੇ ਆ, ਉਹਨਾਂ ਨੂੰ ਸਾਨੂੰ ਕੁਐਸਚਨ ਕਰਨ ਦਾ ਉਹਨਾਂ ਨੂੰ ਮੌਕਾ ਮਿਲੇ, ਅਸੀਂ ਉਹਨਾਂ ਨੂੰ ਸਮਝਾ ਸਕੀਏ ਤਾਂ ਕਿ ਉਹਨਾਂ ਦੇ ਮਨ ਦੇ ਵਿੱਚ ਵੀ ਇਹ ਗੱਲਾਂ ਹੋਣ ਅਤੇ ਉਹ ਵੀ ਇੱਦਾਂ ਮੇਲੇ ਲਵਾਉਂਦੇ ਰਹਿਣ ਔਰ ਇੱਦਾਂ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਸਾਰੀਆਂ ਪਰੰਪਰਾਵਾਂ ਚੱਲਦੀਆਂ ਰਹਿਣ। ਅਸੀਂ ਇਹਨਾਂ ਸਾਰੀਆਂ ਗੱਲਾਂ ਦਾ ਵਧਾਈ ਦਿੰਦੇ ਹਾਂ, ਸੰਗਤ ਨੂੰ ਵਧਾਈ ਦਿੰਦੇ ਹਾਂ ਔਰ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵੱਲੋਂ ਵੀ ਸਾਰੀ ਸੰਗਤ ਨੂੰ ਵਧਾਈ ਦਿੰਦੇ ਹਾਂ। ਆਉਣ 'ਤੇ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਮ ਮਰਨ ਦੋਹੋਂ ਮੈਂ ਨਹੀਂ, ਜਨ ਪਰਉਪਕਾਰੀ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Gurdwara Baba Makhan Shah Lubana ਸਿੱਖ ਸੈਂਟਰ ਵਿੱਚ ਨੰਗਲ ਲੁਬਾਣਾ ਦੀਆਂ ਸਮੂਹ ਸੰਗਤਾਂ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਬਾਬਾ ਦੀਪ ਸਿੰਘ ਦੀ ਬਰਸੀ ਬੜੀ ਸ਼ਰਧਾ ਤੇ ਭਾਵਨਾ ਮਨਾਈ ਜਾਂਦੀ ਹੈ। ਇਸ ਵਾਰੀ ਵੀ ਮੇਰੇ ਵੀਰਾਂ ਨੇ ਬਹੁਤ ਹੀ ਉਪਰਾਲਾ ਕੀਤਾ ਅਤੇ ਬਹੁਤ ਜ਼ਿਆਦਾ ਸੰਗਤਾਂ ਆਈਆਂ ਗੁਰੂ ਘਰ ਪਹੁੰਚ ਕੇ, ਜੋ ਬਾਹਰ ਵੀ ਸਟਾਲ ਲਾਏ ਹੋਏ ਨੇ ਖਾਣ ਪੀਣ ਦੇ। ਇੱਕ ਇਹਨਾਂ ਬਹੁਤ ਵਧੀਆ ਕੰਮ ਕੀਤਾ ਹੈ, ਜੋ ਬਲੱਡ ਕੈਂਪ ਦਾ ਜੋ ਲਾਇਆ ਇੱਥੇ ਗੁਰਦੁਆਰਾ ਸਾਹਿਬ, ਬਹੁਤ ਹੀ ਵਧੀਆ ਸ਼ਲਾਘਾ ਕਦਮ ਕੀਤਾ ਮੇਰੇ ਵੀਰਾਂ ਨੇ। ਜੋ ਸਾਰੇ ਮੇਰੇ ਵੀਰ ਬੜੀ ਇਹਨਾਂ ਦੀ ਟੀਮ ਬਹੁਤ ਵਧੀਆ ਹੈ ਕਿ ਜੋ ਸਾਡੇ ਵੀਰ ਸਰਦਾਰ ਤਜਿੰਦਰ ਸਿੰਘ ਜੀ ਜੋ ਮਹਾਂਪੰਚ ਦੇ ਐਡੀਟਰ ਨੇ ਅਤੇ ਨਾਲ ਜਸਵਿੰਦਰ ਸਿੰਘ ਜੀ ਮਾਣਾ, ਨਾਲ ਮੇਰੇ ਵੀਰ ਜੀ ਹੋਰ ਵੀ ਇਹਨਾਂ ਦੇ ਸਾਥੀ ਨੇ ਜੋ ਬੜੀ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਅਸੀਂ ਅਰਦਾਸ ਕਰਦੇ ਸੱਚੇ ਪਾਤਸ਼ਾਹ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇੱਦਾਂ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ। ਇਹਨਾਂ ਨੇ ਜੋ ਕਿ ਇਕੱਲੀ ਆਹੀ ਨਹੀਂ ਸੇਵਾ ਕੀਤੀ, ਅੰਦਰ ਵੀ ਦਰਬਾਰ ਹਾਲ ਦੀ ਬਾਹਰ ਚੰਗੀ ਤਰ੍ਹਾਂ ਬਾਹਰ ਸਟਰੀਟਾਂ ਦੀ ਸਫਾਈ ਕਰਕੇ ਜੋ ਇਹ ਸਟਾਲ ਲਾਏ ਨੇ। 3 ਦਿਨ ਤੋਂ ਮੈਂ ਦੇਖ ਰਿਹਾ, ਫਰਾਈਡੇ ਤੋਂ ਲੈ ਕੇ ਅੱਜ ਤੱਕ ਇਹ ਮੇਰੇ ਵੀਰ ਇੱਥੇ ਹੀ ਡਟੇ ਹੋਏ ਨੇ ਸੇਵਾ ਕਰਨ ਵਾਸਤੇ। ਇਹਨਾਂ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਅਰਦਾਸ ਕਰਦੇ ਹਾਂ ਅਤੇ ਸਾਰੇ ਆਪਾਂ ਰਲ ਕੇ Gurdwara Baba Makhan Shah Lubana ਵਿੱਚ ਇੱਦਾਂ ਹੀ ਸਾਰੇ ਪ੍ਰੋਗਰਾਮ ਕਰਿਆ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਗਲ ਲੁਬਾਣਾ ਪਿੰਡ ਤੀਜੀ ਸਦੀ ਦਾ ਸਭ ਤੋਂ ਪੁਰਾਣਾ ਪਿੰਡ ਹੈ ਪੰਜਾਬ ਦੀ ਧਰਤੀ ਦੁਆਬਾ ਦੇ ਵਿੱਚ।
ਜਿੱਥੋਂ ਬਾਬਾ ਦਲੀਪ ਸਿੰਘ ਜੀ ਦਾ ਵਸਾਇਆ ਹੋਇਆ ਪਿੰਡ, ਇਹ ਉਹਨਾਂ ਦੀ ਬਰਸੀ ਜਿਹੜੀ ਹੈ ਹਰ ਸਾਲ ਉਹਨਾਂ ਨੂੰ ਯਾਦ ਕੀਤਾ ਜਾਂਦਾ। ਤੇ ਅੱਜ ਅਸੀਂ Gurdwara Baba Makhan Shah Lubana ਵਿਖੇ ਧੰਨ ਧੰਨ ਬਾਬਾ ਦਲੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਪੇਸ਼ ਕਰ ਰਹੇ ਹਾਂ। ਤੇ ਇੱਥੇ ਬਰਸੀ ਦੇ ਰੂਪ ਦੇ ਵਿੱਚ ਜਿੱਦਾਂ ਇੰਡੀਆ ਮੇਲਾ ਲੱਗਾ ਹੁੰਦਾ, ਉੱਦਾਂ ਮੇਲਾ ਲਾਇਆ ਗਿਆ ਹੈ। ਸੰਗਤਾਂ ਦਾ ਹੜ੍ਹ ਹੈ ਆਇਆ ਹੋਇਆ। ਸਵੇਰ ਤੋਂ ਸੰਗਤਾਂ ਪਰ ਲੰਗਰ ਖਾ ਰਹੀਆਂ ਨੇ, ਅੰਦਰ ਵੀ ਲੰਗਰ ਚੱਲ ਰਹੇ ਨੇ, ਇਲਾਹੀ ਬਾਣੀ ਦਾ ਕੀਰਤਨ ਹੋ ਰਿਹਾ ਹੈ। ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਆਪਣੇ ਪੀੜ੍ਹੀ ਦੇ ਬਜ਼ੁਰਗਾਂ ਨੂੰ ਹਮੇਸ਼ਾ ਯਾਦ ਰੱਖੋ, ਤਾਂ ਕਿ ਸਾਡੀ ਨਵੀਂ ਪੀੜ੍ਹੀ ਨੂੰ ਪਤਾ ਚੱਲਦਾ ਰਹੇ ਕਿ ਸਾਡੇ ਬਜ਼ੁਰਗ ਕੀ ਕੀ ਘਾਲਣਾ ਕਰਕੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਦਲੀਪ ਸਿੰਘ ਵੈਲਫੇਅਰ ਸੁਸਾਇਟੀ ਜੋ ਨੰਗਲ ਲੁਬਾਣਾ ਵੱਲੋਂ ਧੰਨ ਧੰਨ ਬਾਬਾ ਦਲੀਪ ਸਿੰਘ ਜੀ ਜੋ ਬਰਸੀ ਗੁਰੂ ਘਰ ਵਿੱਚ Gurdwara Baba Makhan Shah Lubana ਸਿੱਖ ਸੈਂਟਰ ਵਿੱਚ ਮਨਾਈ ਜਾ ਰਹੀ ਹੈ। ਇਸ ਪੱਧਰ 'ਤੇ ਅੱਜ ਬਹੁਤ ਵੱਡੇ ਪੱਧਰ 'ਤੇ ਗੁਰੂ ਘਰ ਵਿੱਚ ਸੰਗਤ ਪਹੁੰਚੀ ਹੈ, ਜੋ ਮੈਂ ਨੰਗਲ ਲੁਬਾਣਾ ਵੈਲਫੇਅਰ ਸੁਸਾਇਟੀ ਤੇ ਗੁਰੂ ਘਰ ਦੀ ਮੈਨੇਜਮੈਂਟ ਨੂੰ ਵਧਾਈ ਦੇਣਾ ਤੇ ਨਾਲ ਹੀ ਸੰਗਤ ਨੂੰ ਦੇਣਾ, ਜਿੰਨੀਆਂ ਆਈਆਂ ਸੰਗਤਾਂ ਸਾਰਿਆਂ ਦਾ ਜੀ ਆਇਆਂ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਸਹਿਜਪ੍ਰੀਤ ਸਿੰਘ।
ਸਹਿਜਪ੍ਰੀਤ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ?
ਵਧੀਆ।
ਕੀ ਕੀ ਖਾਧਾ ਇਸ ਪੂਰੇ ਮੇਲੇ ਦੇ ਵਿੱਚ ਅੱਜ?
ਅਸੀਂ ਬੜਾ ਕੁਝ ਖਾ ਲਿੱਤਾ, ਜਿੱਦਾਂ ਛੋਲੇ ਪੂੜੀਆਂ ਹੋ ਗਈਆਂ, ਹੋਰ ਵੀ ਵਗੈਰਾ।
ਤੁਹਾਨੂੰ ਲੱਗਦਾ ਹੈ, ਤੁਸੀਂ ਕਦੇ ਪੰਜਾਬ ਗਏ ਹੋ?
ਨਹੀਂ, ਪੰਜਾਬ ਨਹੀਂ ਗਏ ਜੀ।
ਇਹ ਅੱਜ ਜਿਸ ਤਰ੍ਹਾਂ ਵੇਖ ਰਹੇ ਹੋ, ਲੱਗਦਾ ਹੈ ਪੂਰਾ ਪੰਜਾਬ 'ਚੋਂ ਕਿਤੇ?
ਹਾਂਜੀ, ਪੂਰਾ ਪੰਜਾਬ ਵਰਗਾ ਹੀ ਲੱਗਦਾ ਵਾ, ਜਿੱਦਾਂ ਮੇਲਾ ਪੰਜਾਬ 'ਚ ਲੱਗੇ ਆ।
ਤੇ ਹੁਣ ਇਸ ਤੋਂ ਬਾਅਦ ਪੰਜਾਬ ਜਾਣ ਨੂੰ ਦਿਲ ਕਰਦਾ?
ਦਿਲ ਤਾਂ ਹਰ ਕਿਸੇ ਦਾ ਕਰੇਗਾ ਪੰਜਾਬ ਜਾਣ ਨੂੰ ਤਾਂ।
ਕਰਦਾ।
ਹਾਂਜੀ।
ਤੇ ਜਿਸ ਤਰ੍ਹਾਂ ਹੁਣ ਤੁਸੀਂ ਵੇਖ ਰਹੇ ਹੋ ਤੇ ਪੂਰੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਸੋਹਣੇ ਸੋਹਣੇ ਬਣ ਕੇ, ਸੋਹਣੇ ਸੋਹਣੇ ਇੱਥੇ ਖਾਣ ਪੀਣ ਦਾ ਪ੍ਰੋਗਰਾਮ ਕੀਤਾ, ਲੱਗਦਾ ਕਿ ਤੁਸੀਂ ਆਪਣੀ ਮਿੱਟੀ, ਆਪਣੇ ਕਲਚਰ ਦੇ ਨਾਲ ਜੁੜ ਰਹੇ ਹੋ?
ਹਾਂਜੀ, ਕਲਚਰ ਨਾਲ ਤਾਂ ਜੁੜਨਾ ਹੀ ਪਿਆ ਇਹਦੇ ਨਾਲ ਨਾ ਮਤਲਬ।
Devansh, so my question is, how you feeling today?
It feels very nice and cultural.
Cultural?
Yes.
So he invited you today?
No, so I heard that there was something going on over here, so I just came because my friends are gonna come here too. So that's why I came here.
Did you ever get an opportunity to attend such kind of the event?
Yes, I did.
Where?
Right here.
Right here?
Yeah.
When?
Maybe in 2024.
Okay, ਅੱਜ ਜਦੋਂ ਖਾਸ ਤੌਰ ਤੇ ਅਸੀਂ ਸੰਤ ਬਾਬਾ ਦਲੀਪ ਸਿੰਘ ਨੰਗਲ ਲੁਬਾਣੇ ਵਾਲਿਆਂ ਦੀ ਜਿਹੜੀ ਬਰਸੀ ਹੈ, ਉਹ ਰਿਚਮੰਡ ਹਿੱਲ ਦੇ ਵਿੱਚ ਮਨਾ ਰਹੇ ਹਾਂ। ਉੱਥੇ ਖਾਸ ਤੌਰ ਤੇ ਯੂਨਾਈਟਿਡ ਸਿੱਖਸ ਵੱਲੋਂ ਵੀ ਇੱਕ ਜਿਹੜਾ ਹੈ ਆਪਣਾ ਸਟਾਲ ਜਿਹੜਾ ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਡੇ ਭਾਈਚਾਰੇ ਨੂੰ ਕੀ ਰਾਈਟਸ ਹੁੰਦੇ ਨੇ, ਕੀ ਉਹਨਾਂ ਦੀ ਪ੍ਰੋਬਲਮਸ ਹੈ, ਉਹਨਾਂ ਦੇ ਵਾਸਤੇ ਕੀ ਚੈਲੰਜ ਹੁੰਦੇ ਨੇ ਤੇ ਇਹਨਾਂ ਦੇ ਵੱਲੋਂ ਕੀ ਕੀਤਾ ਜਾ ਸਕਦਾ, ਉਸ ਦੇ ਬਾਰੇ ਜਿਹੜੀ ਹੈ ਐਜੂਕੇਸ਼ਨ ਜਿਹੜੀ ਹੈ ਦਿੱਤੀ ਜਾ ਰਹੀ ਹੈ। ਯੂਨਾਈਟਿਡ ਸਿੱਖਸ ਨੇ ਨਵਾਂ ਉਪਰਾਲਾ ਕੀਤਾ, ਇੱਕ ਉਮੀਦ ਹੈਲਪਲਾਈਨ ਜਿਹੜੀ ਹੈ ਉਹਨੂੰ ਇਹਨਾਂ ਨੇ ਸਟਾਰਟ ਕੀਤਾ ਹੋਇਆ। ਵਰਚੁਅਲ ਹੈਲਪਲਾਈਨ ਹੈ, ਜਿਹਦੇ ਵਿੱਚ ਆਪਣੀ ਕਮਿਊਨਿਟੀ ਦੀਆਂ ਜਿਹੜੀਆਂ ਮਸਲੇ ਨੇ, ਖਾਸ ਤੌਰ ਤੇ ਘਰੋਂ ਬਜ਼ੁਰਗਾਂ ਨੂੰ ਬਾਹਰ ਕੱਢ ਦੇਣਾ, ਸਟ੍ਰੈਸ ਹੈ, ਕਈ ਵਾਰੀ ਹੁੰਦਾ ਕਿ ਅਸੀਂ ਅੰਦਰ ਖਾਤੇ ਹੀ ਡਰਦੇ ਡਰਦੇ ਜਿਹੜੇ ਆਪਣੀ ਜ਼ਿੰਦਗੀ ਨੂੰ ਖਤਮ ਕਰ ਲੈਂਦੇ ਆ, ਤਾਂ ਉਸ ਨੂੰ ਜਿਹੜਾ ਇਹ ਪੋਜ਼ਿਟਿਵਲੀ ਲੋਕਾਂ ਦੇ ਵਿੱਚ ਲੈ ਕੇ ਆਏ ਨੇ ਕਿ ਆਓ ਇਸ ਦਾ ਹੱਲ ਕਰੀਏ ਅਤੇ ਆਪਣੀ ਜ਼ਿੰਦਗੀ ਨੂੰ ਜੀਣ ਦਾ ਇੱਕ ਨਵਾਂ ਮੌਕਾ ਜਿਹੜਾ ਅਸੀਂ ਤਲਾਸ਼ੀਏ ਅਤੇ ਆਪਣੀ ਗੱਲ ਕਰਕੇ ਜਿਹੜਾ ਆਪਣਾ ਅੰਦਰ ਦਾ ਗੁਬਾਰ ਹੈ ਉਹਨੂੰ ਕੱਢ ਕੇ ਦੁਬਾਰਾ ਤੋਂ ਇੱਕ ਲਾਈਫ ਨੂੰ ਸ਼ੁਰੂ ਕਰੀਏ। ਸੋ ਮੇਰੇ ਨਾਲ ਯੂਨਾਈਟਿਡ ਸਿੱਖਸ ਦੇ ਐਜ਼ ਵਲੰਟੀਅਰ ਹੈਗੇ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸੰਸਥਾ ਹੈਗੀ ਹੈ ਯੂਨਾਈਟਿਡ ਸਿੱਖਸ। ਅਸੀਂ ਇਹ ਨੇ ਸਾਡੀ ਉਮੀਦ ਹੈਲਪਲਾਈਨ ਹੈਗੀ ਹੈ, ਕਿਉਂਕਿ ਸਾਡੀ ਜਿਹੜੀ ਪੰਜਾਬੀ ਸਿੱਖ ਕਮਿਊਨਿਟੀ ਹੈਗੀ ਹੈ, ਉਹਦੇ ਵਿੱਚ ਮੈਂਟਲ ਹੈਲਥ ਨੂੰ ਲੈ ਕੇ ਲਾਈਕ ਇੰਨੀ ਜਾਗਰੂਕਤਾ ਨਹੀਂ ਹੈਗੀ, ਲੋਕਾਂ ਨੂੰ ਇੰਨਾ ਪਤਾ ਨਹੀਂ ਹੈਗਾ। ਤੇ ਇਹ ਸਾਡੀ 24 ਘੰਟੇ ਉਮੀਦ ਹੈਲਪਲਾਈਨ ਹੈਗੀ ਹੈ। ਤੁਸੀਂ ਸਾਨੂੰ ਕਦੀ ਵੀ ਕੰਟੈਕਟ ਕਰ ਸਕਦੇ ਹੋ, ਬਿਲਕੁਲ ਫ੍ਰੀ ਹੈਗੀ ਹੈ ਸੰਗਤ ਵਾਸਤੇ। ਤੇ ਬਈ ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਮੈਂਟਲ ਹੈਲਥ ਦੀ ਲੋੜ ਹੈਗੀ ਹੈ, ਲਾਈਕ ਮੈਂਟਲ ਹੈਲਥ ਕਾਉਂਸਲਿੰਗ ਦੀ ਲੋੜ ਹੈਗੀ ਹੈ, ਸੋਸ਼ਲ ਸਪੋਰਟ ਸਰਵਿਸਿਜ਼, ਕਿਸੇ ਵੀ ਲਾਈਕ ਸਬਸਟੈਂਸ ਅਬਿਊਜ਼ ਸਰਵਿਸਿਜ਼, ਕਿਸੇ ਵੀ ਚੀਜ਼ ਦੀ ਤੁਹਾਨੂੰ ਲੋੜ ਹੈਗੀ ਹੈ, ਤੁਸੀਂ ਸਾਨੂੰ 24 ਘੰਟੇ ਜਿਹੜੀ ਸਾਡੀ ਯੂਨਾਈਟਿਡ ਸਿੱਖਸ ਦੀ ਉਮੀਦ ਹੈਲਪਲਾਈਨ ਹੈਗੀ ਹੈ, ਉੱਥੇ ਤੁਹਾਨੂੰ ਕੰਟੈਕਟ ਕਰ ਸਕਦੇ ਹੈਗੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਖਾਸ ਤੌਰ ਤੇ ਇਸ ਜਿਹੜਾ ਪ੍ਰੋਗਰਾਮ ਹੋ ਰਿਹਾ, ਇਹਦੇ ਵਿੱਚ ਇਹਨਾਂ ਨੇ ਬਲੱਡ ਡੋਨੇਸ਼ਨ ਜਿਹੜਾ ਕੈਂਪ ਹੈਗਾ, ਉਹਦੇ 'ਚ ਵੀ ਇਹ ਵਲੰਟੀਅਰ ਸਪੋਰਟ ਜਿਹੜੀ ਹੈ ਕਰ ਰਹੇ ਨੇ। ਸੋ ਉਪਰਾਲਾ ਇਹੀ ਹੈਗਾ ਕਿ ਆਪਣੀ ਭਾਸ਼ਾ, ਆਪਣੀ ਬੋਲੀ, ਆਪਣੇ ਸਾਡੇ ਜਿਹੜੇ ਮਸਾਇਲ ਹੈਗੇ ਨੇ, ਆਪਣੇ ਜਿਹੜੇ ਮਸਲੇ ਨੇ, ਉਹਨਾਂ ਨੂੰ ਆਪਣੀ ਬੋਲੀ ਦੇ ਤਰੀਕੇ ਨਾਲ ਹੱਲ ਕੀਤਾ ਜਾਵੇ, ਕਿਉਂਕਿ ਬਹੁਤ ਵਾਰ ਹੁੰਦਾ ਕਿ ਸਾਡੇ ਜਿਹੜੇ ਲੋਕ ਇੱਥੇ ਮਦਦ ਚਾਹੁੰਦੇ ਨੇ, ਲੇਕਿਨ ਕਈ ਵਾਰੀ ਹੁੰਦਾ ਕਿ ਲੈਂਗੁਏਜ ਬੈਰੀਅਰ ਹੈ, ਕਲਚਰ ਬੈਰੀਅਰ ਹੈ, ਲੋਕ ਕੀ ਕਹਿਣਗੇ, ਉਹ ਮਸਲਿਆਂ ਦੇ ਹੇਠ ਆ ਕੇ ਅਸੀਂ ਜਿਹੜਾ ਆਪਣੀ ਜ਼ਿੰਦਗੀ ਨੂੰ ਜਿਹੜਾ ਹੌਲੀ ਹੌਲੀ ਜਿਹੜਾ ਬਰਬਾਦ ਕਰਦੇ ਰਹਿੰਦੇ ਹਾਂ। ਸੋ ਇਹਨਾਂ ਨੇ ਉਸ ਮਸਲੇ ਨੂੰ ਹੱਥ ਪਾਇਆ ਹੈ ਤੇ ਉਮੀਦ ਕਰਦੇ ਹਾਂ ਕਿ ਇਹਨਾਂ ਦੇ ਵੱਲੋਂ ਜਿਹੜਾ ਉਮੀਦ ਹੈਲਪਲਾਈਨ ਦਾ ਉਪਰਾਲਾ ਹੈ, ਇਹ ਕਾਰਜਕਾਰੀ ਹੋਏਗਾ ਅਤੇ ਇਹਦੇ ਨਾਲ ਜਿਹੜੇ ਨੇ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਹੈ ਰਾਹਤ ਮਿਲੇਗੀ ਤੇ ਉਹਨਾਂ ਦੇ ਮਸਲੇ ਜਿਹੜੇ ਨੇ ਹੱਲ ਹੋਣਗੇ। ਧੰਨਵਾਦ, thank you.